ਨਾਨਕ ਨਾਹੁ ਨਾ ਵਿਛੜੈ, ਤਿਨ ਸੱਚੈ ਰਤੜੀਆਂ। ਮਾਰੂ ਮਹੱਲਾ ਪਹਿਲਾ। ਨਾ ਭੈਣਾਂ ਭਰਜਾਈਆਂ, ਨਾ ਸੇ ਸੱਸੁੜੀਆਂ, ਸੱਚਾ ਸਾਕ ਨਾ ਤੁਟਈ, ਗੁਰ ਮੇਲੇ ਸਹੀਆਂ। ਬਲਿਹਾਰੀ ਗੁਰ ਆਪਣੇ, ਸਦ ਬਲਿਹਾਰੈ ਜਾਉ। ਗੁਰ ਬਿਨ ਏਤਾ ਭਵ ਥੱਕੀ, ਗੁਰ ਪਿਰ ਮੇਲਮ ਦਿੱਤਮ ਮਲਾਏ। ਰਹਾਉ। ਫੁੱਫੀ ਨਾਨੀ ਮਾਸੀਆਂ, ਦੇਰ ਜਠਾਨੜੀਆਂ, ਆਵਨ ਵੰਜਨ ਨਾ ਰਹਿਨ, ਪੂਰ ਭਰੇ ਪਹੀਆ। ਮਾਮੇ ਤੈ ਮਾਮਾਣੀਆਂ, ਭਾਇਰ ਬਾਪ ਨਾ ਮਾਉ। ਸਾਥ ਲੱਡੇ ਤਿਨ ਨਾਠੀਆ, ਭੀੜ ਘਣੀ ਦਰਿਆਉ। ਸਾਚੋ ਰੰਗ ਰੰਗਾਵਲੋ, ਸਖੀ ਹਮਾਰੋ ਕੰਤ। ਸੱਚ ਵਿਛੋੜਾ ਨਾ ਥੀਐ, ਸੋ ਸਹੋ ਰੰਗ ਰਵੰਤ। ਸਭੇ ਰੁੱਤੀ ਚੰਗੀਆਂ, ਜਿਤ ਸੱਚੇ ਸਿਉ ਨੇਹ। ਸਾ ਧਨ ਕੰਤ ਪਛਾਣਿਆ, ਸੁਖ ਸੁੱਤੀ ਨਿਸਡੇਹ। ਪੱਤਣ ਕੂਕੇ ਪਾਤਣੀ, ਵੰਝੋਂ ਧਰੁਕ ਵਲਾੜ। ਪਾਰ ਪਵੰਦੜੇ ਡਿਠ ਮੈਂ, ਸਤਿਗੁਰ ਬੋਹਿਥ ਝਾੜ। ਹਿਕਨੀ ਲੱਦਿਆ ਹਿਕ ਲੱਦ ਗਏ, ਹਿਕ ਭਾਰੇ ਭਰ ਨਾਲ। ਜਿਨੀ ਸੱਚ ਵਣੰਜਿਆ, ਸੇ ਸੱਚੇ ਪ੍ਰਭ ਨਾਲ। ਨਾ ਹਮ ਚੰਗੇ ਆਖੀਐ, ਬੁਰਾ ਨਾ ਦਿਸੈ ਕੋਏ। ਨਾਨਕ ਹਉਮੈ ਮਾਰੀਐ, ਸੱਚੇ ਜਿਹੜਾ ਸੋਏ। ਮਾਰੂ ਮਹੱਲਾ ਪਹਿਲਾ। ਨਾ ਜਾਣਾ ਮੂਰਖ ਹੈ ਕੋਈ, ਨਾ ਜਾਣਾ ਸਿਆਣਾ। ਸਦਾ ਸਾਹਿਬ ਕੈ ਰੰਗੇ ਰਾਤਾ, ਅਨਦਿਨ ਨਾਮ ਵਖਾਣਾ। ਬਾਬਾ ਮੂਰਖ ਹਾਂ, ਨਾਵੈ ਬਲ ਜਾਉ। ਤੂੰ ਕਰਤਾ ਤੂੰ ਦਾਨਾ ਬੀਨਾ, ਤੇਰੈ ਨਾਮ ਤਰਾਉ। ਰਹਾਉ। ਮੂਰਖ ਸਿਆਣਾ ਏਕ ਹੈ, ਏਕ ਜੋਤ ਦੁਇ ਨਾਉ। ਮੂਰਖਾਂ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾਉ। ਗੁਰੂ ਦੁਆਰੈ ਨਾਉ ਪਾਈਐ, ਬਿਨ ਸਤਿਗੁਰ ਪੱਲੇ ਨਾ ਪਾਏ। ਸਤਿਗੁਰ ਕੈ ਭਾਣੈ ਮਨ ਵਸੈ, ਤਾਂ ਅਹਨਸ ਰਹੈ ਲਿਵ ਲਾਏ। ਰਾਜੰ ਰੰਗੰ ਰੂਪੰ ਮਾਲੰ, ਜੋਬਨ ਤੇ ਜੁਆਰੀ। ਹੁਕਮੀ ਬਾਦੇ ਪਾਸੈ ਖੇਲਹਿ, ਚੌਪੜ ਏਕਾ ਸਾਰੀ। ਜਗ ਚਤੁਰ ਸਿਆਣਾ ਭਰਮ ਪਲਾਣਾ, ਨਾਉ ਪੰਡਤ ਪੜੈ ਗਾਵਾਰੀ। ਨਾਉ ਵਿਸਾਰਹਿ ਬੇਦ ਸਮਾਲਹਿ, ਬਿਖ ਭੂਲੇ ਲੇਖਾਰੀ। ਕੱਲਰ ਖੇਤੀ ਤਰਵਰ ਕੰਠੇ, ਬਾਗਾ ਪਹਿਰਹਿ ਕਜਲ ਝਰੈ। ਇਹੋ ਸੰਸਾਰ ਤਿਸੈ ਕੀ ਕੋਠੀ, ਜੋ ਪੈਸੈ ਸੋ ਗਰਭ ਜਰੈ। ਰਈਅਤ ਰਾਜੇ ਕਹਾਂ ਸਬਾਏ, ਦੁਹੁ ਅੰਤਰ ਸੋ ਜਾਸੀ। ਕਹਿਤ ਨਾਨਕ ਗੁਰ ਸੱਚੇ ਕੀ ਪੌੜੀ, ਰਹਿਸੀ ਅਲਖ ਨਿਵਾਸੀ। ਮਾਰੂ ਮਹੱਲਾ ਤੀਜਾ, ਘਰ ਪੰਜਵਾਂ, ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸਨੋ ਪ੍ਰੇਮ ਮਨ ਵਸਾਏ, ਸਾਚੈ ਸ਼ਬਦ ਸਹਿਜ ਸੁਭਾਏ। ਏਹਾ ਵੇਦਨ ਸੋਈ ਜਾਣੈ, ਅਵਰ ਕੇ ਜਾਣੈ ਕਾਰੀ ਜੀਉ। ਆਪੇ ਮੇਲੇ ਆਪ ਮਲਾਏ, ਆਪਣਾ ਪਿਆਰ ਆਪੇ ਲਾਏ। ਪ੍ਰੇਮ ਕੀ ਸਾਰ ਸੋਈ ਜਾਣੈ, ਜਿਸਨੋ ਨਦਰ ਤੁਮਾਰੀ ਜੀਉ। ਰਹਾਉ। ਦਿਬ ਦ੍ਰਿਸ਼ਟ ਜਾਗੈ ਭਰਮ ਚੁਕਾਏ, ਗੁਰ ਪ੍ਰਸਾਦ ਪਰਮ ਪਦ ਪਾਏ। ਸੋ ਜੋਗੀ ਇਹ ਜੁਗਤ ਪਛਾਣੈ, ਗੁਰ ਕੈ ਸ਼ਬਦ ਵਿਚਾਰੀ ਜੀਉ। ਸੰਜੋਗੀ ਧਨ ਪਿਰ ਮੇਲਾ ਹੋਵੈ, ਗੁਰਮਤਿ ਵਿੱਚੋਂ ਦੁਰਮਤ ਖੋਵੈ। ਰੰਗ ਸਿਉ ਨਿਤ ਰਲੀਆਂ ਮਾਣੈ, ਆਪਣੇ ਕੰਤ ਪਿਆਰੀ ਜੀਉ। ਸਤਿਗੁਰ ਬਾਝੋਂ ਵੈਦ ਨਾ ਕੋਈ, ਆਪੇ ਆਪ ਨਿਰੰਜਨ ਸੋਈ। ਸਤਿਗੁਰ ਮਿਲਿਐ ਮਰੈ ਮੰਦਾ, ਹੋਵੈ ਗਿਆਨ ਵਿਚਾਰੀ ਜੀਉ। ਇਹੋ ਸ਼ਬਦ ਸਾਰ ਜਿਸਨੋ ਲਾਏ, ਗੁਰਮੁਖ ਤ੍ਰਿਸ਼ਨਾ ਭੁਖ ਗਵਾਏ। ਆਪਣ ਲੀਆ ਕਿਛੂ ਨਾ ਪਾਈਐ, ਕਰ ਕਿਰਪਾ ਕਲ ਧਾਰੀ ਜੀਉ। ਅਗਮ ਨਿਗਮ ਸਤਿਗੁਰੂ ਦਿਖਾਇਆ, ਕਰ ਕਿਰਪਾ ਆਪਣੇ ਘਰ ਆਇਆ। ਅੰਜਨ ਮਾਹਿ ਨਿਰੰਜਨ ਜਾਤਾ, ਜਿਨ ਕੋ ਨਦਰ ਤੁਮਾਰੀ ਜੀਉ। ਗੁਰਮੁਖ ਹੋਵੈ ਸੋ ਤਤ ਪਾਏ, ਆਪਣਾ ਆਪ ਵਿੱਚੋਂ ਗਵਾਏ। ਸਤਿਗੁਰ ਬਾਝੋਂ ਸਭ ਧੰਦ ਕਮਾਵੈ, ਵੇਖੋ ਮਨ ਵਿਚਾਰੀ ਜੀਉ। ਇਕ ਭਰਮ ਭੂਲੇ ਫਿਰੈ ਅਹੰਕਾਰੀ, ਇਕਨਾ ਗੁਰਮੁਖ ਹਉਮੈ ਮਾਰੀ। ਸੱਚੈ ਸ਼ਬਦ ਰਤੇ ਬੈਰਾਗੀ, ਹੋਰ ਭਰਮ ਭੁੱਲੇ ਗਾਵਾਰੀ ਜੀਉ। ਗੁਰਮੁਖ ਜਿਨੀ ਨਾਮ ਨਾ ਪਾਇਆ, ਮਨਮੁਖ ਬਿਰਥਾ ਜਨਮ ਗਵਾਇਆ। ਅੱਗੈ ਵਿਣ ਨਾਵੈ ਕੋ ਬੇਲੀ ਨਾਹੀ, ਬੂਝੈ ਗੁਰ ਵਿਚਾਰੀ ਜੀਉ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰ ਪੂਰੈ ਜੁਗ ਚਾਰੇ ਜਾਤਾ। ਜਿਸ ਤੂੰ ਦੇਵਹਿ ਸੋਈ ਪਾਏ, ਨਾਨਕ ਤਤ ਵਿਚਾਰੀ ਜੀਉ। ਮਾਰੂ ਮਹੱਲਾ ਪੰਜਵਾਂ, ਘਰ ਤੀਜਾ, ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਲੱਖ 84 ਭਰਮਤੇ ਭਰਮਤੇ, ਦੁਰਲਭ ਜਨਮ ਅਬ ਪਾਇਓ। ਰੇ ਮੂੜੇ ਤੂੰ ਹੋਛੈ ਰਸ ਲਪਟਾਇਓ। ਅੰਮ੍ਰਿਤ ਸੰਗ ਬਸਤ ਹੈ ਤੇਰੈ, ਵਿਖਿਆ ਸਿਉ ਉਰਝਾਇਓ। ਰਹਾਉ। ਰਤਨ ਜਵੇਹਰ ਬਨ ਜਨ ਆਇਓ, ਕਾਲਰ ਲਾਦ ਚਲਾਇਓ। ਜਿਹ ਘਰ ਮਹਿ ਤੁਧ ਰਹਿਣਾ ਬਸਨਾ, ਸੋ ਘਰ ਚੀਤ ਨ ਆਇਓ। ਅਟਲ ਅਖੰਡ ਪ੍ਰਾਨ ਸੁਖਦਾਈ, ਇਕ ਨਿਮਖ ਨਹੀਂ ਤੁਝ ਗਾਇਓ। ਜਹਾਂ ਜਾਣਾ ਸੋ ਥਾਨ ਵਸਾਰਿਓ, ਇਕ ਨਿਮਖ ਨਹੀਂ ਮਨ ਲਾਇਓ। ਪੁੱਤਰ ਕਲੱਤਰ ਗ੍ਰਹਿ ਦੇਖ ਸਮਗਰੀ, ਇਸ ਹੀ ਮਹਿ ਉਰਝਾਇਓ। ਜਿਤ ਕੋ ਲਾਇਓ ਤਿਤ ਹੀ ਲਾਗਾ, ਤੈਸੇ ਕਰਮ ਕਮਾਇਓ। ਜੋ ਭਇਓ ਕਿਰਪਾਲ ਤਾਂ ਸਾਧ ਸੰਗ ਪਾਇਆ, ਜਨ ਨਾਨਕ ਬ੍ਰਹਮ ਧਿਆਇਓ। ਮਾਰੂ ਮਹੱਲਾ ਪੰਜਵਾਂ। ਕਰ ਅਨੁਗ੍ਰਹ ਰਾਖ ਲੀਨੋ, ਭਇਓ ਸਾਧੂ ਸੰਗ। ਹਰ ਨਾਮ ਰਸ ਰਸਨਾ ਉਚਾਰੈ, ਮਿਸ਼ਟ ਗੂੜਾ ਰੰਗ। ਮੇਰੇ ਮਾਨ ਕੋ ਅਸਥਾਨ, ਮੀਤ ਸਾਜਨ ਸਖਾ ਬੰਧਪ, ਅੰਤਰ ਜਾਮੀ ਜਾਨ। ਰਹਾਉ। ਸੰਸਾਰ ਸਾਗਰ ਜਿਨ ਉਪਾਇਓ, ਸਰਨ ਪ੍ਰਭ ਕੀ ਗਹੀ। ਗੁਰ ਪ੍ਰਸਾਦੀ ਪ੍ਰਭ ਆਰਾਧੀ, ਜਮ ਕੰਕਰ ਕਿਛ ਨਾ ਕਹੀ। ਮੋਖ ਮੁਕਤ ਦਵਾਰ ਜਾਂ ਕੈ, ਸੰਤ ਰਿਦਾ ਭੰਡਾਰ। ਜੀ ਜੁਗਤ ਸੁਜਾਨ ਸੁਆਮੀ, ਸਦਾ ਰਾਖਣਹਾਰ। ਦੂਖ ਦਰਦ ਕਲੇਸ਼ ਬਿਨਸਹਿ, ਜਿਸ ਬਸੈ ਮਨ ਮਾਹੇ। ਮਿਰਤ ਨਰਕ ਅਸਥਾਨ ਬਿਖੜੇ, ਬਿਖ ਨਾ ਪੋਹੈ ਤਾਹੇ। ਰਿੱਧ ਸਿੱਧ ਨਵ ਨਿਧ ਜਾਂ ਕੈ, ਅੰਮ੍ਰਿਤਾ ਪਰਵਾਹ। ਆਦਿ ਅੰਤੇ ਮਧ ਪੂਰਨ, ਊਚ ਅਗਮ ਅਗਾਹ। ਸਿੱਧ ਸਾਧਕ ਦੇਵ ਮੁਨ ਜਨ, ਵੇਦ ਕਰਹਿ ਉਚਾਰ। ਸਿਮਰ ਸੁਆਮੀ ਸੁਖ ਸਹਿਜ ਭੁੰਚਹਿ, ਨਹੀਂ ਅੰਤ ਪਾਰਾਵਾਰ। ਅਨਕ ਪਰਾਸਤ ਮਿਟਹਿ ਖਿਨ ਮਹਿ, ਹਿਰਦੈ ਜਪ ਭਗਵਾਨ। ਪਾਵਨਾ ਤੇ ਮਹਾ ਪਾਵਨ, ਕੋਟ ਦਾਨ ਇਸ਼ਨਾਨ। ਬਲ ਬੁੱਧ ਸੁਧ ਪ੍ਰਾਨ ਸਰਬਸ,
ਸੰਤਨਾ ਕੀ ਰਾਸ।
ਬਿਸਰ ਨਾਹੀ ਨਿਮਖ ਮਨ ਤੇ, ਨਾਨਕ ਕੀ ਅਰਦਾਸ। ਮਾਰੂ ਮਹੱਲਾ ਪੰਜਵਾਂ। ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ।
ਕਾਜ ਉਆ ਕੋ ਲੇ ਸਵਾਰਿਓ, ਤਿਲ ਨਾ ਦੀਨੋ ਦੋਸ। ਮਨ ਮੇਰੇ RAM ਰਉ ਨਿਤ ਨੀਤ, ਦਿਆਲ ਦੇਵ ਕਿਰਪਾਲ ਗੋਬਿੰਦ, ਸੁਣ ਸੰਤਨਾ ਕੀ ਰੀਤ। ਰਹਾਉ। ਚਰਨ ਤਲੈ ਉਗਾਹੀ ਬੈਸਿਓ, ਸ਼ਰਮ ਨਾ ਰਹਿਓ ਸਰੀਰ। ਮਹਾਸਾਗਰ ਨਹਿ ਵਿਆਪੈ, ਖਿਨਹਿ ਉਤਰਿਓ ਤੀਰ। ਚੰਦਨ ਅਗਰ ਕਪੂਰ ਲੇਪਨ, ਤਿਸ ਸੰਗੇ ਨਹੀਂ ਪ੍ਰੀਤ। ਬਿਸ਼ਟਾ ਮੂਤਰ ਖੋਦ ਤਿਲ ਤਿਲ, ਮਨ ਨਾ ਮਨੀ ਵਿਪਰੀਤ। ਊਚ ਨੀਚ ਵਿਕਾਰ ਸੋ ਕ੍ਰਿਤ, ਸੰਲਗਨ ਸਭ ਸੁਖ ਸਤਰ। ਮਿੱਤਰ ਸਤਰ ਨਾ ਕਛੂ ਜਾਣੈ, ਸਰਬ ਜੀ ਸਮਤ। ਕਰ ਪ੍ਰਗਾਸ ਪ੍ਰਚੰਡ ਪ੍ਰਗਟਿਓ, ਅੰਧਕਾਰ ਬਨਾਸ। ਪਵਿੱਤਰ ਅਪਵਿੱਤਰ ਹੈ ਕਿਰਨ ਲਾਗੀ, ਮਨ ਨਾ ਭਇਓ ਵਿਖਾਦ। ਸੀਤ ਮੰਦ ਸੁਗੰਧ ਚੱਲਿਓ, ਸਰਬ ਥਾਨ ਸਮਾਨ। ਜਹਾਂ ਸਾ ਕਿਸ ਤਹਾਂ ਲਾਗਿਓ, ਤਿਲ ਨਾ ਸੰਕਾ ਮਾਨ। ਸੁਭਾਏ ਅਭਾਏ ਜੋ ਨਿਕਟ ਆਵੈ, ਸੀਤ ਤਾਂ ਕਾ ਜਾਏ। ਆਪ ਪਰ ਕਾ ਕਛ ਨਾ ਜਾਣੈ, ਸਦਾ ਸਹਿਜ ਸੁਭਾਈ। ਚਰਨ ਸਰਨ ਸਨਾਥ ਇਹੋ ਮਨ, ਰੰਗ ਰਾਤੇ ਲਾਲ। ਗੋਪਾਲ ਗੁਣ ਨਿਤ ਗਾਉ ਨਾਨਕ, ਭਏ ਪ੍ਰਭ ਕਿਰਪਾਲ। ਮਾਰੂ ਮਹੱਲਾ ਪੰਜਵਾਂ, ਘਰ ਚੌਥਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਾਂਦਨਾ ਚਾਂਦਨ ਆਂਗਨ, ਪ੍ਰਭ ਜੀਉ ਅੰਤਰ ਚਾਂਦਨਾ। ਆਰਾਧਨਾ ਆਰਾਧਨ ਨੀਕਾ, ਹਰ ਹਰ ਨਾਮ ਆਰਾਧਨਾ। ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਜਾਗਣਾ ਜਾਗਣ ਨੀਕਾ, ਹਰ ਕੀਰਤਨ ਮਹਿ ਜਾਗਣਾ। ਲਾਗਣਾ ਲਾਗਣ ਨੀਕਾ, ਗੁਰ ਚਰਨੀ ਮਨ ਲਾਗਣਾ। ਇਹ ਬਿਧ ਤਿਸਹਿ ਪ੍ਰਾਪਤੀ, ਜਾਂ ਕੈ ਮਸਤਕ ਭਾਗਨਾ। ਕਹੋ ਨਾਨਕ ਤਿਸ ਸਭ ਕਿਛ ਨੀਕਾ, ਜੋ ਪ੍ਰਭ ਕੀ ਸਰਨਾਗਨਾ। ਮਾਰੂ ਮਹੱਲਾ ਪੰਜਵਾਂ। ਆਓ ਜੀ ਤੂੰ ਆਓ ਹਮਾਰੈ, ਹਰ ਜਸ ਸ਼ਰਵਨ ਸੁਨਾਵਨਾ। ਰਹਾਉ। ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਸੰਤ ਕਿਰਪਾ ਤੇ ਹਿਰਦੈ ਵਾਸੈ, ਦੂਜਾ ਭਾਉ ਮਿਟਾਵਨਾ। ਭਗਤ ਦਇਆ ਤੇ ਬੁੱਧ ਪਰਗਾਸੈ, ਦੁਰਮਤ ਦੂਖ ਤਜਾਵਨਾ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨਾ ਪਾਵਨਾ। ਨਉ ਨਿਧ ਰਿੱਧ ਸਿਧ ਪਾਈ, ਜੋ ਤੁਮਰੈ ਮਨ ਭਾਵਨਾ। ਸੰਤ ਬਿਨਾ ਮੈਂ ਥਾਉ ਨਾ ਕੋਈ, ਅਵਰ ਨਾ ਸੂਝੈ ਜਾਵਨਾ। ਮੋਹਿ ਨਿਰਗੁਣ ਕੋ ਕੋਇ ਨਾ ਰਾਖੈ, ਸੰਤਾਂ ਸੰਗ ਸਮਾਵਨਾ। ਕਹੋ ਨਾਨਕ ਗੁਰ ਚਲਤ ਦਿਖਾਇਆ, ਮਨ ਮਧੇ ਹਰ ਹਰ ਰਾਵਨਾ। ਮਾਰੂ ਮਹੱਲਾ ਪੰਜਵਾਂ। ਜੀਵਨਾ ਸਫਲ ਜੀਵਨ, ਸੁਨ ਹਰ ਜਪ ਜਪ ਸਦ ਜੀਵਨਾ। ਰਹਾਉ। ਪੀਵਨਾ ਜਿਤ ਮਨ ਆਘਾਵੈ, ਨਾਮ ਅੰਮ੍ਰਿਤ ਰਸ ਪੀਵਨਾ। ਖਾਵਨਾ ਜਿਤ ਭੂਖ ਨਾ ਲਾਗੈ, ਸੰਤੋਖ ਸਦਾ ਤ੍ਰਿਪਤੀਵਨਾ। ਪਹਿਨਣਾ ਰਖ ਪਤ ਪਰਮੇਸ਼ਰ, ਫਿਰ ਨਾਂਗੇ ਨਹੀਂ ਥੀਵਨਾ। ਭੋਗਣਾ ਮਨ ਮਧੇ ਹਰ ਰਸ, ਸੰਤ ਸੰਗਤ ਮਹਿ ਲੀਵਨਾ। ਬਿਨ ਤਾਗੇ ਬਿਨ ਸੂਈ ਆਨੀ, ਮਨ ਹਰ ਭਗਤੀ ਸੰਗ ਸੀਵਨਾ। ਮਾਤਿਆ ਹਰ ਰਸ ਮਹਿ ਰਾਤੇ, ਤਿਸ ਬਹੁੜ ਨਾ ਕਬਹੂ ਔਖੀਵਨਾ। ਮਿਲਿਓ ਤਿਸ ਸਰਬ ਨਿਧਾਨਾ, ਪ੍ਰਭ ਕਿਰਪਾਲ ਜਿਸ ਦੀਵਨਾ। ਸੁਖ ਨਾਨਕ ਸੰਤਨ ਕੀ ਸੇਵਾ, ਚਰਨ ਸੰਤ ਧੋਏ ਪੀਵਨਾ। ਮਾਰੂ ਮਹੱਲਾ ਪੰਜਵਾਂ, ਘਰ ਅਠਵਾਂ ਅੰਜੁਲੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਪਰਮੰਤਾ। ਦੁਹੂ ਵਿਵਸਥਾ ਤੇ ਜੋ ਮੁਕਤਾ, ਸੋਈ ਸੁਹੇਲਾ ਭਾਲੀਐ। ਗ੍ਰਹਿ ਰਾਜ ਮਹਿ ਨਰਕ ਉਦਾਸ ਕਰੋਦਾ, ਬਹੁ ਬਿਧ ਬੇਦ ਪਾਠ ਸਭ ਸੋਦਾ। ਦੇਹੀ ਮੈਂ ਜੋ ਰਹਿ ਅਲਿਪਤਾ, ਤਿਸ ਜਨ ਕੀ ਪੂਰਨ ਘਾਲੀਐ। ਜਾਗਤ ਸੂਤਾ ਭਰਮ ਵਗੂਤਾ, ਬਿਨ ਗੁਰ ਮੁਕਤ ਨਾ ਹੋਈਐ ਮੀਤਾ। ਸਾਧ ਸੰਗ ਤੁਟਹਿ ਹਉ ਬੰਧਨ, ਏਕੋ ਏਕ ਨਿਹਾਲੀਐ। ਕਰਮ ਕਰੈ ਤਾਂ ਬੰਦਾ, ਨਹਿ ਕਰੈ ਤਾਂ ਨਿੰਦਾ। ਮੋਹ ਮਗਨ ਮਨ ਵਿਆਪਿਆ ਚਿੰਦਾ। ਗੁਰ ਪ੍ਰਸਾਦ ਸੁਖ ਦੁਖ ਸਮ ਜਾਣੈ, ਘਟ ਘਟ RAM ਹਿਆਲੀਐ। ਸੰਸਾਰੈ ਮਹਿ ਸਹਸਾ ਵਿਆਪੈ, ਕਥ ਕਥਾ ਗੋਚਰ ਨਹੀਂ ਜਾਪੈ। ਜਿਸੈ ਬੁਝਾਏ ਸੋਈ ਬੂਝੈ, ਉਹ ਬਾਲਕ ਵਾਂਗੀ ਪਾਲੀਐ। ਛੋਡ ਬਹਿ ਤਉ ਛੂਟੈ ਨਾਹੀ, ਜੋ ਸੰਚੈ ਤਉ ਭਉ ਮਨ ਮਾਹੀ। ਇਸ ਹੀ ਮਹਿ ਜਿਸ ਕੀ ਪਤ ਰਾਖੈ, ਤਿਸ ਸਾਧੂ ਚੌਰ ਢਾਲੀਐ। ਜੋ ਸੂਰਾ ਤਿਸ ਹੀ ਹੋਏ ਮਰਨਾ, ਜੋ ਭਾਗੈ ਤਿਸ ਜੋਨੀ ਫਿਰਨਾ। ਜੋ ਵਰਤਾਏ ਸੋਈ ਭਲ ਮਾਨੈ, ਬੁਝ ਹੁਕਮੈ ਦੁਰਮਤ ਜਾਲੀਐ। ਜਿਤ ਜਿਤ ਲਾਵਹਿ ਤਿਤ ਤਿਤ ਲੱਗਣਾ, ਕਰ ਕਰ ਵੇਖੈ ਆਪਣੇ ਜਚਨਾ। ਨਾਨਕ ਕੇ ਪੂਰਨ ਸੁਖ ਦਾਤੇ, ਤੂੰ ਦੇਹ ਤਾਂ ਨਾਮ ਸਮਾਲੀਐ। ਮਾਰੂ ਮਹੱਲਾ ਪੰਜਵਾਂ। ਬਿਰਖੈ ਹੇਠ ਸਭ ਜੰਤ ਇਕੱਠੇ, ਇਕ ਤੱਤੇ ਇਕ ਬੋਲਨ ਮਿੱਠੇ। ਅਸਤ ਅਦੋਤ ਭਇਆ ਉਠ ਚੱਲੇ, ਜਿਉ ਜਿਉ ਔਦ ਵਿਹਾਣੀਆਂ। ਪਾਪ ਕਰਿੰਦੜ ਸਰ ਪਰ ਮੁੱਠੇ, ਅਜਰਾਈਲ ਫੜੇ ਫੜ ਕੁੱਠੇ। ਦੋਜਕ ਪਾਏ ਸਿਰਜਨਹਾਰੈ, ਲੇਖਾ ਮੰਗੈ ਬਾਣੀਆਂ। ਸੰਗ ਨ ਕੋਈ ਭਈਆ ਬੇਬਾ, ਮਾਲ ਜੋਬਨ ਤਨ ਛੋਡ ਵੰਝੇਸਾ। ਕਰਨ ਕਰੀਮ ਨਾ ਜਾਤੋ ਕਰਤਾ, ਤਿਲ ਪੀੜੇ ਜਿਉ ਘਾਣੀਆਂ। ਖੁਸ ਖੁਸ ਲੈਂਦਾ ਵਸਤ ਪਰਾਈ, ਵੇਖੈ ਸੁਣੇ ਤੇਰੇ ਨਾਲ ਖੁਦਾਈ। ਦੁਨੀਆ ਲੱਭ ਪਿਆ ਖਾਤ ਅੰਦਰ, ਅਗਲੀ ਗੱਲ ਨਾ ਜਾਣੀਆਂ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਜਿਨ ਕੀਤਾ ਤਿਸੈ ਨਾ ਜਾਣੀ ਅੰਧਾ, ਤਾਂ ਦੁਖ ਸਹੈ ਪਰਾਣੀਆਂ। ਖਾਲਕ ਥਾਵਹੁ ਭੁੱਲਾ ਮੁੱਠਾ, ਦੁਨੀਆ ਖੇਲ ਬੁਰਾ ਰੁੱਠ ਤੁਠਾ। ਸਿਦਕ ਸੰਬੂਰੀ ਸੰਤ ਨਾ ਮਿਲਿਓ, ਵਤੈ ਆਪਣ ਭਾਣੀਆਂ। ਮੌਲਾ ਖੇਲ ਕਰੇ ਸਭ ਆਪੇ, ਇਕ ਕੱਢੇ ਇਕ ਲਹਿਰ ਵਿਆਪੇ। ਜਿਉ ਨਚਾਏ ਤਿਉ ਤਿਉ ਨੱਚਨ, ਸਿਰ ਸਿਰ ਕਿਰਤ ਵਿਹਾਣੀਆਂ। ਮਿਹਰ ਕਰੇ ਤਾਂ ਖਸਮ ਧਿਆਈ, ਸੰਤਾਂ ਸੰਗਤ ਨਰਕ ਨਾ ਪਾਈ। ਅੰਮ੍ਰਿਤ ਨਾਮ ਦਾਨ ਨਾਨਕ ਕੋ, ਗੁਣ ਗੀਤਾ ਨਿਤ ਵਖਾਣੀਆਂ। ਮਾਰੂ ਸੋਲ੍ਹੇ।